ਆਓ ਗੁਰੂ ਦੇ ਪਿਆਰਿਓ, ਸੱਚੇ ਪਾਤਸ਼ਾਹ ਆਪਣੇ ਉੱਪਰ ਸਾਧ ਸੰਗਤ ਜੀ ਇਹੋ ਜਿਹੀ ਕਿਰਪਾ ਕਰਨ, ਜਿਤਨੀਆਂ ਵੀ ਸੰਗਤਾਂ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ ਸਾਧ ਸੰਗਤ ਜੀ, ਆਓ ਅੱਜ ਜੋ ਗੁਰੂ ਪਾਤਸ਼ਾਹ ਜੀ ਦਾ ਸੋਹਣਾ ਮੁੱਖ ਵਾਕ ਸੱਚਖੰਡ ਦਰਗਾਹ ਦੇ ਵਿੱਚੋਂ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਲੈ ਕੇ ਆਏ ਆ, ਉਹ ਸਾਡਾ ਕਿਵੇਂ ਸੁਧਾਰ ਕਰਦੇ ਆ ਸਾਧ ਸੰਗਤ ਜੀ, ਸਾਨੂੰ ਦੱਸਦੇ ਆ ਸਾਧ ਸੰਗਤ ਜੀ ਕਿ ਇਹ ਕਿ ਇਹ ਦੁਨੀਆ ਨਾਸ਼ਵੰਤ ਹੈ, ਕਿਸੇ ਨੇ ਭਾਈ ਤੇਰੇ ਨਾਲ ਨਹੀਂ ਜਾਣਾ, ਇਹ ਦੁਨੀਆ ਨਾਸ਼ਵੰਤ ਹੈ। ਇਹ ਜਿੰਨੀ ਵੀ ਦੁਨੀਆ ਤੂੰ ਦੇਖਦਾ, ਇਹ ਸਿਰਫ ਆਪਣੇ ਸਵਾਦ ਪਿੱਛੇ, ਆਪਣੇ ਮਤਲਬ ਪਿੱਛੇ ਤੈਨੂੰ ਆਪਣਾ ਸਮਝਦੀ ਹੈ। ਆਓ ਗੁਰੂ ਦੇ ਪਿਆਰਿਓ, ਝੋਲੀਆਂ ਖੁੱਲ੍ਹੀਆਂ ਕਰਕੇ ਬੈਠ ਗਏ, ਚੌਂਕੜੇ ਮਾਰ ਕੇ ਬੈਠ ਗਏ ਤੇ ਦੇਖੀਏ ਕਿ ਸ਼ਹੀਦਾਂ ਦੇ ਸਰਤਾਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਹ ਸਾਨੂੰ ਕਿਸ ਤਰ੍ਹਾਂ ਸਮਝਾਉਂਦੇ ਨੇ, ਆਪਣੇ ਪੁੱਤਰ ਬਣਾ ਕੇ ਸਾਧ ਸੰਗਤ ਜੀ ਬਿਲਕੁਲ ਆਪਣੇ ਨਜ਼ਦੀਕ ਮਿਹਰ ਭਰਿਆ ਹੱਥ ਰੱਖ ਕੇ ਸਾਧ ਸੰਗਤ ਜੀ ਸਾਡੇ ਵੱਲ ਦ੍ਰਿਸ਼ਟੀ ਕਰਕੇ ਆਪਣਾ ਮੁਖ ਕਰਕੇ, ਜਿਵੇਂ ਸਾਧ ਸੰਗਤ ਜੀ ਕੋਈ ਟੀਚਰ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਹੈ, ਟੀਚਰ ਤਾਂ ਇਹ ਸੋਚਦਾ ਕੋਈ ਫੇਲ ਨਾ ਹੋਵੇ, ਜਿੰਨੇ ਸਾਡੀ ਕਲਾਸ ਵਿੱਚ ਬੱਚੇ ਹਨ, ਵਿਦਿਆਰਥੀ ਹਨ, ਸਾਰੇ ਹੀ ਪਾਸ ਹੋ ਜਾਣ। ਪਰ ਸਾਧ ਸੰਗਤ ਜੀ ਗੱਲ ਕਰਮਾਂ 'ਤੇ ਹੈ। ਤੁਸੀਂ ਸਾਧ ਸੰਗਤ ਜੀ ਅਰਦਾਸ ਕਰੋ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਸਾਡੇ ਮਹਾਰਾਜ ਕਰਮ ਤੁਸੀਂ ਬਣਾਉਣੇ ਆ ਮਹਾਰਾਜ, ਅਸੀਂ ਕਰਮਾਂ ਤੋਂ ਹੀਣੇ ਹਾਂ। ਜੋ ਵੀ ਤੁਸੀਂ ਉਪਦੇਸ਼ ਸੱਚੇ ਪਾਤਸ਼ਾਹ ਜੀ ਦੇਣ ਲੱਗੇ ਹੋ, ਹੁਕਮ ਦੇਣ ਲੱਗੇ ਹੋ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਿਓ ਉਹ ਸਾਡੇ ਸੁਰਤ ਵਿੱਚ ਸਮਾ ਜਾਵੇ, ਅਸੀਂ ਉਹਨੂੰ ਯਾਦ ਰੱਖੀਏ। ਆਓ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਜੀ? ਇੱਕ ਵਾਰੀ ਆਖੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਫਿਰ ਸਾਧ ਸੰਗਤ ਜੀ ਇੱਕ ਵਾਰੀ ਆਖੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ, ਉਹਨਾਂ ਨੂੰ ਵੀ ਅਸੀਂ ਧੰਨ ਕਹੀਏ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਗੁਰੂ ਪਾਤਸ਼ਾਹ ਜੀ ਸਾਨੂੰ ਕਿਵੇਂ ਉਦਾਹਰਨਾਂ ਦੇ ਦੇ ਕੇ ਸਾਧ ਸੰਗਤ ਜੀ ਸਾਨੂੰ ਇਸ ਜੰਜਾਲ ਦੇ ਵਿੱਚੋਂ ਕੱਢਦੇ ਆ, ਸਾਨੂੰ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਕੱਢਦੇ ਆ ਸਾਧ ਸੰਗਤ ਜੀ। ਆਓ ਗੁਰੂ ਗ੍ਰੰਥ ਸਾਹਿਬ ਵਾਲੀ ਜਗ੍ਹਾ ਦੇ ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਮੁਖ ਦੇ ਅੱਖਾਂ ਦੇ ਸਾਹਮਣੇ ਲੈ ਕੇ ਆਈਏ, ਨੇਤਰਾਂ ਦੇ ਸਾਧ ਸੰਗਤ ਜੀ, ਤਾਂ ਕਿ ਸੱਚੇ ਪਾਤਸ਼ਾਹ ਜੀ ਆਪ ਦਿਆਲੂ ਕਿਰਪਾਲੂ ਕਿਰਪਾ ਕਰਨ।
ਉਹ ਸਾਡੇ 'ਤੇ ਮਿਹਰ ਕਰਨ। ਆਓ ਸਾਧ ਸੰਗਤ ਜੀ, ਉਹਨਾਂ ਦਾ ਹੁਕਮਨਾਮਾ ਆਪਾਂ ਜੋ ਉਹਨਾਂ ਦੀ ਵਿਚਾਰ ਕਰ ਸਕੀਏ ਅਤੇ ਪਾਤਸ਼ਾਹ ਕਿਰਪਾ ਕਰਨ, ਸਾਡੀ ਝੋਲੀ ਦੇ ਵਿੱਚ ਸੱਚੇ ਪਾਤਸ਼ਾਹ ਇਹੋ ਜਿਹੀਆਂ ਬਰਕਤਾਂ ਪਾਉਂਦੇ ਰਹਿਣ, ਸਾਡੇ ਹਿਰਦੇ ਦੇ ਵਿੱਚ ਉਹਨਾਂ ਦਾ ਉਪਦੇਸ਼ ਵਾਸਾ ਕਰਦੇ ਕਰ ਜਾਵੇ। ਆਓ ਸਾਧ ਸੰਗਤ ਜੀ, ਬਿਆਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦੋ, ਕੋ ਕਾਹੂ ਕੋ ਨਾਹੀ। ਰਹਾਉ। ਸਾਧ ਸੰਗਤ ਜੀ, ਰਹਾਉ ਦਾ ਮਤਲਬ ਹੁੰਦਾ ਕਿ ਜਿਹੜੀ ਗੁਰੂ ਪਾਤਸ਼ਾਹ ਜੀ ਉੱਪਰ ਸਾਨੂੰ ਗਿਆਨ ਦੀ ਵਰਖਾ ਦੇ ਰਹੇ ਆ, ਸਾਧ ਸੰਗਤ ਜੀ ਮੀਂਹ ਵਰਸਾ ਰਹੇ ਆ। ਗੁਰੂ ਪਾਤਸ਼ਾਹ ਜੀ ਕਹਿੰਦੇ ਆ ਤੂੰ ਇੱਥੇ ਆਰਾਮ ਕਰਕੇ, ਰਹਾਉ ਦਾ ਹੁੰਦਾ ਅਰਥ ਵਿਸ਼ਰਾਮ ਕਰਕੇ, ਬਿਲਕੁਲ ਤੂੰ ਆਪਣੇ ਸਰੀਰ ਨੂੰ ਢਿੱਲਾ ਛੱਡ ਦੇ, ਇਕੱਤਰ ਜਗ੍ਹਾ ਦੇ ਉੱਤੇ ਬੈਠ, ਅੱਖਾਂ ਬੰਦ ਕਰ ਲਾ, ਇਸ ਚੀਜ਼ ਬਾਰੇ ਸੋਚ ਕਿ ਜੋ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਇਹ ਉਪਦੇਸ਼ ਸੱਚ ਹੈ ਕਿ ਨਹੀਂ ਸੱਚ ਹੈ, ਇਹ ਤੂੰ ਆਪਣੇ ਉੱਪਰ ਲਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਪ੍ਰੀਤਮ ਜਾਣ ਲਿਓ ਮਨ ਮਾਹੀ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਨੇ ਸੁਣੋ ਸਾਡੇ ਮਿੱਤਰੋ, ਉਹ ਸੁਣੋ ਸਾਡੇ ਭਰਾਵੋ, ਤੁਸੀਂ ਆਪਣੇ ਉਸ ਮਾਲਕ ਨੂੰ ਸਾਧ ਸੰਗਤ ਜੀ ਮਨ ਦੇ ਵਿੱਚ ਜਾਣ ਲਿਓ, ਇਸ ਗੱਲ ਨੂੰ ਬੁਝਾ ਲਓ। ਪ੍ਰੀਤਮ ਜਾਨ ਲਿਓ ਮਨ ਮਾਹੀ। ਕੀ ਬੁਝਾਉਣਾ, ਕਿਹੜੀ ਗੱਲ ਅਸੀਂ ਵੇਖਣੀ ਹੈ? ਗੁਰੂ ਪਾਤਸ਼ਾਹ ਜੀ ਕਹਿੰਦੇ ਆ ਆਪਣੇ ਸੁਖ ਸਿਉ ਹੀ ਜਗ ਫਾਂਦੋ, ਕੋ ਕਾਹੂ ਕੋ ਨਾਹੀ। ਕਹਿੰਦੇ ਜਿੰਨੀ ਵੀ ਦੁਨੀਆ ਤੇਰੇ ਭੈਣ ਭਰਾ, ਮਾਸੀਆਂ, ਚਾਚੀਆਂ, ਮਾਮੀਆਂ, ਤਾਈਆਂ, ਤੇਰੇ ਆਪਣੇ ਮਾਂ ਪਿਓ, ਗੁਰੂ ਸਾਹਿਬ ਜੀ ਕਹਿੰਦੇ ਆਪਣੇ ਸੁੱਖ ਸਿਉ ਹੀ ਜਗ ਫਾਂਦੋ, ਕੋ ਕਾਹੂ ਕੋ ਨਾਹੀ। ਕਹਿੰਦੇ ਆਪਣੇ ਸੁੱਖਾਂ ਵਾਸਤੇ ਹੀ ਹੈ, ਇੱਥੇ ਕੋਈ ਕਿਸੇ ਦਾ ਨਹੀਂ ਬਣਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੋਈ ਕਹੂਗਾ ਨਾ ਜੀ ਮੈਂ ਤਾਂ ਤੇਰੀ ਮਾਮੀ ਲੱਗਦੀ ਐ, ਮੈਂ ਮਾਸੀ ਲੱਗਦੀ ਐ, ਨਾ ਪੁੱਤ ਤੂੰ ਸਾਡੇ ਪੁੱਤਾਂ ਵਰਗਾ ਹੀ ਐ, ਪੁੱਤ ਤੂੰ ਸਾਡਾ ਭਾਣਜਾ, ਨਹੀਂ ਤੂੰ ਤਾਂ ਸਾਡੇ ਘਰ ਵਰਗਾ, ਜਿਵੇਂ ਸਾਡੇ ਦੂਜੇ ਬੇਟੇ ਆ ਉਵੇਂ ਹੀ ਪੁੱਤ ਤੂੰ ਸਾਡਾ ਬੇਟਾ ਐ, ਉਵੇਂ ਤੂੰ ਬੇਟੀ ਐ। ਸਾਧ ਸੰਗਤ ਜੀ ਕੌਣ ਇੱਥੇ ਕਿਸੇ ਦਾ ਬਣਦਾ? ਨਾ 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 ਨਾ, ਕੋਈ ਨਹੀਂ ਬਣਦਾ ਗਾ। ਸਭ ਸੁੱਖਾਂ ਦੇ ਯਾਰ ਹੈ। ਇਹ ਗੱਲਾਂ ਪਤਾ ਕਿਉਂ ਆਉਂਦੀਆਂ? ਕਿਉਂਕਿ ਸਾਧ ਸੰਗਤ ਜੀ ਉਹਨਾਂ ਨੂੰ ਤੇਰੇ ਤੱਕ ਮਤਲਬ ਹੈ, ਕੋਈ ਮਤਲਬ।
ਸ਼ਾਇਦ ਸਾਧ ਸੰਗਤ ਜੀ ਤੇਰੇ ਕੋਲੇ ਕੋਈ ਪੈਸਾ ਹੋਊਗਾ ਜ਼ਿਆਦਾ ਤਾਂ ਤਾਂ ਕਰਕੇ ਮਤਲਬ ਰੱਖਦੇ ਆ, ਜਾਂ ਤੂੰ ਸਾਧ ਸੰਗਤ ਜੀ ਉਹਨਾਂ ਦਾ ਕੋਈ ਪੈਲੀ ਦੇ ਚਾਰ ਦਸ ਕਿੱਲੇ ਹੋਣਗੇ, ਉਹਨਾਂ ਦੇ ਕੰਮ ਆਉਣ ਵਾਲਾ ਹੋਏਗਾ ਤੂੰ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਕੋਈ ਨਾ ਕੋਈ ਆਸ ਤਾਂ ਹੁੰਦੀ ਹੈ। ਸਾਧ ਸੰਗਤ ਜੀ, ਇੱਥੇ ਕੌਣ ਕਿਸੇ ਦਾ ਬਣਦਾ? ਨਾ ਨਾ ਨਾ। ਸੰਗੀ ਸੰਗੀ ਕਰਦੀ ਦੁਨੀਆ, ਕੌਣ ਕਿਸੇ ਦਾ ਸੰਗੀ ਏ? ਸੰਗੀ ਸਾਧ ਸੰਗਤ ਜੀ, ਸੰਗੀ ਸੰਗੀ ਕਰਦੀ ਦੁਨੀਆ, ਕੌਣ ਕਿਸੇ ਦਾ ਸੰਗੀ ਏ? ਤੇ ਸਾਧ ਸੰਗਤ ਜੀ, ਸੰਗੀ ਇੱਥੇ ਉਦੋਂ ਨਹੀਂ ਬਣਦਾ ਜਦੋਂ ਵਿੱਚ ਘਰਾਂ ਦੇ ਤੰਗੀ ਏ। ਸਾਧ ਸੰਗਤ ਜੀ, ਉਦੋਂ ਨਹੀਂ ਬਣਦਾ ਜਦੋਂ ਵਿੱਚ ਘਰਾਂ ਦੇ ਤੰਗੀ ਏ। ਮੋਹ ਮਾਇਆ ਦੇ ਵਿੱਚ ਸਾਧ ਸੰਗਤ ਜੀ ਫਸੀ ਹੋਈ ਦੁਨੀਆ ਤੇ ਸਾਧ ਸੰਗਤ ਜੀ ਮੋਹ ਮਾਇਆ ਦੇ ਰੰਗ ਵਿੱਚ ਰੰਗੀ ਏ। ਆਓ ਗੁਰੂ ਦੇ ਪਿਆਰਿਓ, ਇੱਥੇ ਕੋਈ ਕਿਸੇ ਦਾ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਤੂੰ ਕਰਾਂ ਵਿਸ਼ਰਾਮ ਦੇ ਕੇ ਇਹਨੂੰ ਆਰਾਮਦਾਰੀ ਨਾਲ ਸਮਝ ਤਾਂ ਲੈ ਵੀ ਤੈਨੂੰ ਕਿਉਂ ਪੁੱਤ ਪੁੱਤ ਕਰਦੇ ਆ। ਅੱਗੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਸੁਣ ਜਿਹੜੇ ਪੁੱਤ ਪੁੱਤ ਕਰਦੇ ਆ, ਜਿਹੜੇ ਕਹਿੰਦੇ ਤੂੰ ਸਾਡਾ ਪੁੱਤਰ ਆ, ਤੂੰ ਸਾਡਾ ਧੀ ਆ, ਤੂੰ ਸਾਡੀ ਧੀ ਹੈ, ਤੂੰ ਮਾਂ ਹੈ, ਤੂੰ ਪਿਓ ਹੈ। ਸਾਧ ਸੰਗਤ ਜੀ, ਸਭ ਕੁਛ ਇੱਥੇ ਹੀ ਰਹਿ ਜਾਣਾ, ਕੋਈ ਕਿਸੇ ਦਾ ਨਹੀਂ, ਕੋਈ ਯਾਰ ਨਹੀਂ, ਕੋਈ ਬੇਲੀ ਨਹੀਂ। ਗੁਰੂ ਪਾਤਸ਼ਾਹ ਜੀ ਅੱਗੇ ਬਖਸ਼ਿਸ਼ਾਂ ਕਰਦੇ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ। ਕਹਿੰਦੇ ਸਾਧ ਸੰਗਤ ਜੀ, ਜਦੋਂ ਬੰਦੇ ਦੇ ਕੋਲੇ ਚਾਰ ਪੈਸੇ ਹੁੰਦੇ ਆ, ਸੁੱਖ ਹੁੰਦਾ, ਸਾਰੇ ਸਾਧ ਸੰਗਤ ਜੀ ਚਾਰ ਚੁਫੇਰੇ ਗੁਰੂ ਦੇ ਪਿਆਰਿਓ ਉਹਨੂੰ ਘੇਰਾ ਘੱਤ ਕੇ ਬਹਿ ਜਾਂਦੇ ਆ। ਉਹਨੂੰ ਸਾਧ ਸੰਗਤ ਜੀ ਘੇਰਾ ਘੱਤ ਕੇ ਬਹਿ ਜਾਂਦੇ, ਗੁਰੂ ਦੇ ਪਿਆਰਿਓ ਤੂੰ ਸਾਡਾ ਯਾਰ ਆ ਯਾਰ, ਤੇਰੇ ਬਿਨਾਂ ਤਾਂ ਸਰਦਾ ਹੀ ਕੋਈ ਨਹੀਂ, ਤੂੰ ਸਾਡਾ ਯਾਰ ਆ, ਤੇਰੇ ਤੋਂ ਬਿਨਾਂ ਤਾਂ ਅਸੀਂ ਰਹਿ ਨਹੀਂ ਸਕਦੇ ਗੇ ਅਸੀਂ ਹੈਂ। ਅੱਗੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੈ। ਜਿੱਦੇ ਸਾਧ ਸੰਗਤ ਜੀ ਤੈਨੂੰ ਬਿਪਤਾ ਪੈ ਗਈ, ਤੇਰੇ ਦੇ ਉੱਤੇ ਕੋਈ ਸਾਧ ਸੰਗਤ ਜੀ ਕੋਈ ਭਾਰੀ ਮੁਸ਼ਕਲ ਬਣ ਆਈ, ਜਿੰਨੇ ਸਾਧ ਸੰਗਤ ਜੀ ਯਾਰ ਦੋਸਤ ਮਿੱਤਰ ਆ ਗੁਰੂ ਦੇ ਪਿਆਰਿਓ, ਤੈਨੂੰ ਸਾਰੇ ਛੱਡ ਕੇ ਭੱਜ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਰੇ ਹੀ ਛੱਡ ਕੇ ਭੱਜ ਜਾਣਗੇ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਉਦੋਂ ਕੋਈ ਕਿਸੇ ਨੇ ਨਹੀਂ ਸਾਧ ਸੰਗਤ ਜੀ ਤੇਰਾ ਸਾਥ ਦੇਣਾ ਗਾ, ਨਾ ਕਿਸੇ ਨੇ ਕੋਈ ਸਾਥ ਨਹੀਂ ਦੇਣਾ। ਸਾਧ ਸੰਗਤ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਹੋ ਹੋ ਬਹਿੰਦੀ ਐ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਹੋ ਹੋ ਬਹਿੰਦੀ ਐ, ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਸਾਧ ਸੰਗਤ ਜੀ ਬਾਜੀ ਉਲਟੀ ਪੈਂਦੀ ਐ। ਉਦੋਂ ਪਰਖ, ਜਦੋਂ ਸਾਧ ਸੰਗਤ ਜੀ ਬਾਜੀ ਉਲਟੀ ਪੈ ਜਾਂਦੀ ਹੈ, ਉਦੋਂ ਪਰਖ ਹੁੰਦੀ ਹੈ ਕਿ ਇਹ ਮੇਰਾ ਯਾਰ ਹੈ, ਇਹ ਤਾਂ ਮੇਰੇ ਸਾਹਾਂ 'ਚ ਸਾਹ ਲੈਂਦਾ ਸੀਗਾ। ਤੁਸੀਂ ਸਾਧ ਸੰਗਤ ਜੀ ਯਾਰਾਂ ਦੀ ਗੱਲ ਛੱਡੋ, ਅੱਗੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ। ਕਹਿੰਦੇ ਘਰ ਕੀ ਨਾਰ ਬਹੁਤ ਹਿਤ, ਬਹੁਤ ਪਿਆਰੀ ਆ ਬਈ, ਬੜਾ ਪਿਆਰ ਕਰਦੀ ਹੈ। ਜਾਂ ਸਿਉ ਸਦਾ ਰਹਿਤ ਸੰਗ ਲਾਗੀ। ਕਹਿੰਦੇ ਜਦੋਂ ਮੈਂ ਤੁਰਦਾ ਮੇਰੇ ਨਾਲ ਨਾਲ ਹੀ ਤੁਰਦੀ ਹੈ, ਮੇਰੇ ਨਾਲ ਨਾਲ ਹੀ ਬਹਿੰਦੀ ਹੈ, ਮੇਰੇ ਸਾਹਾਂ ਵਿੱਚ ਸਾਹ ਲੈਂਦੀ ਹੈ, ਇੰਨਾ ਪਿਆਰ ਕਰਦੀ ਹੈ। ਗੁਰੂ ਸਾਹਿਬ ਸਾਹਿਬ ਜੀ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਦੇ ਕੋਲੇ ਬੈਠ ਕੇ ਕਹਿੰਦਾ, ਮਹਾਰਾਜ ਜੀ ਘਰ ਵਾਲੀ ਤਾਂ ਮੈਂ ਥੋੜ੍ਹਾ ਜਿਹਾ ਓਹਲੇ ਹੋ ਜਾਵਾਂ ਨਾ, ਕਹੋ ਜੀ ਮੇਰੀਆਂ ਅੱਖਾਂ ਦੇ ਮੂਹਰੇ ਹਨੇਰਾ ਆਉਂਦਾ, ਜਦੋਂ ਤੁਸੀਂ ਨਹੀਂ ਨਾ ਦਿਸਦੇਗੇ ਮੇਰੀਆਂ ਅੱਖਾਂ ਮੂਹਰੇ ਹਨੇਰਾ ਆਉਂਦਾ ਹੈਂ। ਗੁਰੂ ਪਾਤਸ਼ਾਹ ਜੀ ਨੂੰ ਸਾਧ ਸੰਗਤ ਜੀ ਬੇਨਤੀ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿ ਮਹਾਰਾਜ ਜੀ ਮੇਰੇ ਘਰ ਵਾਲੀ ਤਾਂ ਇੰਨਾ ਪਿਆਰ ਕਰਦੀ ਹੈ, ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ। ਪਾਤਸ਼ਾਹ ਜਦੋਂ ਮੈਂ ਮਾੜਾ ਜਿਹਾ ਵੀ ਪਾਸੇ ਹੋ ਜਾਂਦਾ, ਕਹੋਗੇ ਜੀ ਤੁਸੀਂ ਮੇਰੇ ਸਾਹਮਣੇ ਨਹੀਂ ਆਉਂਦੇਗੇ, ਮੇਰੀਆਂ ਅੱਖਾਂ ਮੂਹਰੇ ਤਾਂ ਹਨੇਰਾ ਆ ਜਾਂਦਾ। ਸਦਾ ਰਹਿਤ ਸੰਗ ਲਾਗੀ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਅੱਗੇ ਵੀ ਸਮਝ ਲਾ ਫਿਰ ਅੱਗੇ ਕੀ ਹੋ ਗਿਆ। ਜਬ ਹੀ ਹੰਸ ਤਜੀ ਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਸਾਧ ਸੰਗਤ ਜੀ ਜਦੋਂ ਇਸ ਦੇਹੀ ਦੇ ਵਿੱਚੋਂ ਸਾਧ ਸੰਗਤ ਜੀ ਉਹ ਸਵਾਸ ਪੂਰੇ ਹੋ ਜਾਂਦੇ ਨੇ ਤੇ ਸਾਧ ਸੰਗਤ ਜੀ ਉਦੋਂ ਇਨਸਾਨ ਖਤਮ ਹੋ ਜਾਂਦਾ ਹੈ। ਜਿਹੜੀ ਕਹਿੰਦਾ ਜੀ ਸਦਾ ਹੀ ਸੰਗ ਲਾਗੀ ਸਾਧ ਸੰਗਤ ਜੀ, ਉਦੋਂ ਗੁਰੂ ਪਿਆਰਿਓ ਫਿਰ ਕੀ ਬਣਦਾ? ਉਦੋਂ ਸਾਧ ਸੰਗਤ ਜੀ ਕਹਿੰਦੀ ਇਹ ਤਾਂ ਪ੍ਰੇਤ ਆ, ਇਹਨੂੰ ਲੈ ਜਾਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਦੋਂ ਲੈ ਜਾਓ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਹੁਣ ਤੇਰੇ ਘਰ ਵਾਲੀ ਕਿੱਧਰ ਗਈ, ਹੁਣ ਤੇਰੇ ਘਰ ਵਾਲੀ ਕਿੱਥੇ ਐ? ਪ੍ਰੇਤ ਪ੍ਰੇਤ ਕਰ ਭਾਗੀ, ਉਹ ਤਾਂ ਪ੍ਰੇਤ ਪ੍ਰੇਤ ਕਰ ਭਾਗੀ, ਪ੍ਰੇਤ ਪ੍ਰੇਤ ਕਰ ਭਾਗੀ, ਉਹ ਤਾਂ ਪ੍ਰੇਤ ਪ੍ਰੇਤ ਕਰ ਭਾਗੀ, ਪ੍ਰੇਤ ਪ੍ਰੇਤ ਕਰ ਭਾਗੀ, ਦੂਰੋਂ ਪ੍ਰੇਤ ਪ੍ਰੇਤ ਕਰ ਭਾਗੀ, ਪ੍ਰੇਤ ਪ੍ਰੇਤ ਕਰ ਭਾਗੀ, ਉਹ ਤਾਂ ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੀ ਜੀ ਇਹ ਘਰ ਵਾਲਾ ਨਹੀਂ, ਇਹ ਤਾਂ ਪ੍ਰੇਤ ਹੈ, ਹੋ ਸਕਦਾ ਕਿਤੇ ਮੇਰੇ ਮਗਰ ਹੀ ਨਾ ਲੱਗ ਜਾਵੇ, ਮਗਰੋਂ ਲਹਿਣਾ ਹੀ ਨਹੀਂ ਮੁੜ ਕੇ ਬਾਅਦ ਦੇ ਵਿੱਚ। ਗੁਰੂ ਸਾਹਿਬ ਜੀ ਕਹਿੰਦੇ ਆ ਦੇਖ ਲੈ ਬਈ, ਜਿਹੜੀ ਤੂੰ ਕਹਿੰਦਾ ਸੀ ਮੈਨੂੰ ਪਿਆਰ ਕਰਦੀ ਹੈ। ਕਹਿੰਦੇ ਮਹਾਰਾਜ ਜੀ ਫਿਰ ਇਹ ਗੱਲਬਾਤ ਬਣਦੀ? ਕਹਿੰਦੇ ਹਾਂ, ਤੂੰ ਅੱਖਾਂ ਨਾਲ ਵੇਖ ਲਿਆ ਕਰ, ਤੂੰ ਜਿਉਂਦਾ ਜਾਗਦਾ ਵੇਖ, ਘਰ ਘਰ ਮੌਤਾਂ ਹੁੰਦੀਆਂ ਦੇਖਿਆ ਕਰ। ਅੱਛਾ ਮਹਾਰਾਜ ਜੀ। ਫਿਰ ਗੁਰੂ ਸਾਹਿਬ ਜੀ ਕ- ਕਹਿੰਦੇ ਨੇ, ਕਹਿੰਦੇ ਨੇ ਭਾਈ ਸਾਹਿਬ ਅੱਗੇ ਸੁਣੋ। ਇਹ ਬਿਧ ਕੋ ਬਿਹਾਰ ਬਨੋ ਹੈ, ਜਾਂ ਸਿਉ ਨਿਉ ਲਗਾਇਓ।
ਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਬਿਧ ਕੋ ਵਿਵਹਾਰ ਬਨੋ ਹੈ। ਵਿਵਹਾਰ ਕਾਹਦਾ ਬਣਿਆ ਹੈ? ਸਿਰਫ ਮਾਇਆ ਦਾ ਹੀ ਵਿਵਹਾਰ ਬਣਿਆ ਹੈ। ਸਾਧ ਸੰਗਤ ਜੀ, ਮਾਇਆ ਦਾ ਵਿਵਹਾਰ ਬਣਿਆ ਹੈ। ਜਦੋਂ ਥੋੜ੍ਹਾ ਜਿਹਾ ਔਰਤ ਸਾਧ ਸੰਗਤ ਜੀ ਰੋਣ ਲੱਗ ਪੈਂਦੀ, ਘਰ ਵਾਲੀ ਰੋਣ ਲੱਗ ਪੈਂਦੀ ਹੈ, ਉਹ ਤੇਰੀ ਮੌਤ ਦੇ ਪਿੱਛੇ ਨਹੀਂ ਰੋਂਦੀ ਕਿ ਵੀ ਤੂੰ ਤੇਰੀ ਮੌਤ ਹੋ ਗਈ, ਮੈਨੂੰ ਛੱਡ ਗਿਆ। ਸਿਰਫ ਇਸ ਕਰਕੇ ਰੋਂਦੀ ਹੈ ਕਿ ਹੁਣ ਕਮਾ ਕੌਣ ਕਮਾਉਣ ਵਾਲਾ ਹੈਗਾ, ਹੁਣ ਕੌਣ ਕਮਾਊਗਾ, ਹੁਣ ਮੈਨੂੰ ਕੌਣ ਖਵਾਊਗਾ। ਉਹ ਤੇਰੇ ਪਿਆਰ ਦੇ ਪਿੱਛੇ ਨਹੀਂ ਰੋਂਦੀ ਗੀ। ਇਸ ਕਰਕੇ ਗੁਰੂ ਦੇ ਪਿਆਰਿਓ, ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਸੱਚੇ ਪਾਤਸ਼ਾਹ। ਇਹ ਬਿਧ ਕੋ ਬਿਹਾਰ ਬਿਨੋ ਹੈ ਜਾਂ ਸੋ ਨੇਹੁ ਲਗਾਇਓ। ਭਾਈ ਜਿਹਨੂੰ ਤੂੰ ਨੇਹੁ ਲਗਾਇਓ ਫਿਰਦਾ ਹੈ, ਜਿਹਨੂੰ ਤੂੰ ਨਾਲ ਨਾਲ ਲਈ ਫਿਰਦਾ ਹੈ, ਇਹ ਮੇਰਾ ਯਾਰ ਦੋਸਤ ਹੈ, ਇਹ ਮੇਰਾ ਮਾਂ ਪਿਓ ਹੈ, ਇਹ ਮੇਰਾ ਉਹ ਲੱਗਦਾ, ਇਹ ਮੇਰੀ ਚਾਚੀ ਲੱਗਦੀ, ਮੇਰੀ ਤਾਈ ਲੱਗਦੀ ਹੈ। ਪਰ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਅਖੀਰ ਦੇ ਉੱਤੇ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਅੰਤ ਦੇ ਸਮੇਂ ਤੱਕ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਪ੍ਰਾਨੀ ਅੰਤ ਦੇ ਟਾਈਮ 'ਤੇ ਜੇ ਤੇਰੇ ਕੰਮ ਆਉਣਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਕੰਮ ਆਉਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਸ ਅਕਾਲ ਪੁਰਖ ਵਾਹਿਗੁਰੂ ਨੇ ਕੰਮ ਆਉਣਾ ਅੰਤ ਦੇ ਟਾਈਮ ਦੇ ਉੱਤੇ। ਤੂੰ ਐਵੇਂ ਮਾਣ ਨਾ ਕਰਿਆ ਕਰ। ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ। ਸਾਧ ਸੰਗਤ ਜੀ ਕਿੰਨਾ ਸਾਨੂੰ ਸੁੰਦਰ ਸਮਝਾਉਂਦੇ ਨੇ ਸਾਧ ਸੰਗਤ ਜੀ। ਸਾਧ ਸੰਗਤ ਜੀ ਅਸੀਂ ਤਾਂ ਵੇਖਿਆ, ਤੁਸੀਂ ਵੀ ਵੇਖਿਆ ਹੋਣਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਅੱਖਾਂ ਦੇ ਨਾਲ ਵੇਖਿਆ ਦਾਸ ਨੇ। ਮੈਂ ਪਹਿਲਾਂ ਵੀ ਬਿਆਨ ਕਰਦਾ ਹੁੰਦਾ ਸਾਧ ਸੰਗਤ ਜੀ, ਸਾਡੀ ਉਮਰ ਤਾਂ ਕੋਈ ਖਾਸ ਹੈ ਨਹੀਂ ਕਿ ਸਾਧ ਸੰਗਤ ਜੀ ਐਡੀ ਵੱਡੀ ਉਮਰ ਹੈ ਨਹੀਂ, ਪਰ ਅੱਜ ਪੰਤਾਲੀ ਛਿਆਲੀ ਸਾਲ ਦੀ ਉਮਰ ਹੈ ਦਾਸ ਦੀ। ਇਹਨਾਂ ਸਾਧ ਸੰਗਤ ਜੀ ਪੰਤਾਲੀਆਂ ਛਿਆਲੀਆਂ ਸਾਲਾਂ ਦੇ ਵਿੱਚ ਹੀ ਸਾਧ ਸੰਗਤ ਜੀ ਭਰਾ ਵੀ ਛੱਡ ਗਏ, ਮਾਂ ਪਿਓ ਵੀ ਛੱਡ ਗਿਆ ਗੁਰੂ ਦੇ ਪਿਆਰਿਓ, ਸਾਰੇ ਸਾਕ ਸੰਬੰਧੀ ਛੱਡ ਗਏ, ਯਾਰ ਦੋਸਤ ਵੀ ਸਾਧ ਸੰਗਤ ਜੀ ਇੱਥੇ ਸਭ ਛੱਡ ਗਏ। ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਹਾਂ, ਸੰਗਤ ਦੇ ਪਾਸ ਬੈਠੇ ਹਾਂ। ਬੜਾ ਆਪਣੇ ਦਿਲੋਂ ਕਿਸੇ ਨੂੰ ਬਣਾਈਦਾ, ਕਿਸੇ ਨੂੰ ਵੀ ਸਾਧ ਸੰਗਤ ਜੀ, ਕਿਸੇ ਨੂੰ ਕਹੀਦਾ ਤੂੰ ਮੇਰੀ ਭੈਣ ਹੈ, ਕਿਸੇ ਨੂੰ ਕਹੀਦਾ ਤੂੰ ਮੇਰੀ ਮਾਂ ਵਰਗੀ ਹੈ, ਮੇਰਾ ਦਿਲ ਕਰਦਾ ਮੈਂ ਤੇਰੇ ਚਰਨ ਘੁੱਟਾਂ, ਤੇਰੀਆਂ ਲੱਤਾਂ ਦਬਾਵਾਂ, ਤੂੰ ਮੇਰੀ ਭੈਣਾਂ ਵਰਗੀ ਐਂ, ਤੂੰ ਮੇਰੇ ਵੀਰਾਂ ਵਰਗਾ। ਅਤੇ ਪਰ ਸਾਧ ਸੰਗਤ ਜੀ ਇਹ ਜੱਗ ਦੇ ਵਿੱਚ ਕੋਈ ਕਿਸੇ ਦਾ ਨਹੀਂ ਬਣਦਾ, ਨਾ ਨਾ ਨਾ, ਕੋਈ ਕਿਸੇ ਦਾ ਨਹੀਂ ਬਣਦਾ ਸਾਧ ਸੰਗਤ ਜੀ, ਇੱਕੋ ਪਰਮਾਤਮਾ ਤੋਂ ਬਿਨਾਂ ਸਾਧ ਸੰਗਤ ਜੀ। ਪਰ ਇੱਥੇ ਇੱਕ ਗੱਲ ਢੁੱਕ ਜਾਂਦੀ ਸਾਧ ਸੰਗਤ ਜੀ, ਜਿਹਦਾ ਕੋਈ ਨਹੀਂ ਬਣਦਾ, ਜਿਹਦੀ ਕੋਈ ਨਹੀਂ ਬਾਂਹ ਫੜਦਾ ਸਾਧ ਸੰਗਤ ਜੀ, ਅੱਜ ਪਤਾ ਲੱਗਾ ਉਹਦੀ ਬਾਂਹ ਸਾਧ ਸੰਗਤ ਜੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਫੜਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਉਹਨਾਂ ਨੇ ਮੁਸ਼ਕਲਾਂ ਵੇਖੀਆਂ, ਉਹਨਾਂ ਨੇ ਗਰੀਬੀਆਂ ਵੇਖੀਆਂ, ਉਹਨਾਂ ਨੇ ਬਚਪਨ ਵੇਖਿਆ। ਜਿਨ੍ਹਾਂ ਦੀ ਸਾਧ ਸੰਗਤ ਜੀ ਕੋਈ ਵੀ ਨਹੀਂ ਬਾਂਹ ਫੜਦਾ ਸਾਧ ਸੰਗਤ ਜੀ, ਉਹ ਗੁਰੂ ਰਾਮਦਾਸ ਜੀ ਫੜਦੇ ਆ, ਜਾਂ ਫਿਰ ਸਾਧ ਸੰਗਤ ਜੀ ਸਾਡੇ ਖੰਡੇ ਵਾਲੇ ਬਾਪੂ ਜੀ ਉਹ ਫੜਦੇ ਆ ਬਾਂਹ ਫਿਰ ਸਾਧ ਸੰਗਤ ਜੀ, ਜਿਨ੍ਹਾਂ ਨੂੰ ਅਸੀਂ ਖੰਡੇ ਵਾਲੇ ਬਾਪੂ ਕਹਿੰਦੇ ਹਾਂ, ਬਾਬਾ ਦੀਪ ਸਿੰਘ ਜੀ, ਉਹ ਬਾਂਹ ਫੜਦੇ ਆ, ਆਪਣੀ ਛਾਤੀ ਦੇ ਨਾਲ ਲਾਉਂਦੇ ਆ। ਅਤੇ ਸਾਧ ਸੰਗਤ ਜੀ ਤੁਸੀਂ ਸ਼ਬਦ ਦੀ ਕਮਾਈ ਕਰੋ, ਸ਼ਬਦ ਦੀ ਦਰਗਾਹ ਦੇ ਵਿੱਚ ਜਾਣਾ, ਜਿੰਨਾ ਅਸੀਂ ਨਾਮ ਜਪਾਂਗੇ ਸਾਧ ਸੰਗਤ ਜੀ ਸਾਡੀ ਨਾਮ ਨੇ ਸਹਾਇਤਾ ਕਰਨੀ ਹੈ, ਸਾਡੀ ਨਾਮ ਨੇ ਸਹਾਇਤਾ ਕਰਨੀ ਹੈ। ਜਿਵੇਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਉੱਥੇ ਨਾਮ ਨੇ ਸਹਾਇਤਾ ਕਰਨੀ, ਉੱਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ ਤੇਰਾ ਤੇਰਾ, ਜਿੱਥੇ ਨਾ ਕੋਈ ਮਾਤ ਪਿਤਾ ਉੱਥੇ ਨਾਮ ਨੇ, ਉੱਥੇ ਨਾਮ ਨੇ ਸਹਾਇਤਾ ਕਰਨੀ, ਉੱਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ ਤੇਰਾ ਤੇਰਾ, ਜਿੱਥੇ ਨਾ ਕੋਈ ਮਾਤ ਪਿਤਾ ਉੱਥੇ ਨਾਮ ਨੇ। ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਾਨੂ ਹਾਂ ਨਾਮ ਤੇਰੇ ਸੰਗ ਸਹਾਈ। ਸਾਧ ਸੰਗਤ ਜੀ ਜਦੋਂ ਅਸੀਂ ਅਲਾਣੀਏ ਦਾ ਪਾਠ ਪੜ੍ਹਦੇ ਹਾਂ ਨਾ ਗੁਰੂ ਦੇ ਪਿਆਰਿਓ, ਚੰਗੀ ਤਰ੍ਹਾਂ ਪੜ੍ਹਿਆ ਕਰੋ ਸਾਧ ਸੰਗਤ ਜੀ, ਚੰਗੀ ਤਰ੍ਹਾਂ ਸਰਵਣ ਕਰਿਆ ਕਰੋ। ਉਹਦੇ ਵਿੱਚ ਦਰਗਾਹ ਦੀਆਂ ਗੱਲਾਂ ਸਾਧ ਸੰਗਤ ਜੀ, ਉੱਥੇ ਜਮ ਸਾਡੇ ਨਾਲ ਕੀ ਕਰਦੇ ਆ, ਕੀ ਕੁਛ ਹੁੰਦਾ ਦਰਗਾਹ ਦੇ ਵਿੱਚ, ਕਿਸ ਤਰ੍ਹਾਂ ਸਾਨੂੰ ਲਿਜਾਇਆ ਜਾਂਦਾ, ਕਿਸ ਤਰ੍ਹਾਂ ਸਾਡੇ ਨਾਲ ਵਾਪਰਦੀ ਹੈ। ਅਲਾਣੀਏ ਦਾ ਪਾਠ ਪੜ੍ਹ ਕੇ ਸਾਧ ਸੰਗਤ ਜੀ ਇਹ ਨਾ ਕਹਿ ਦਿਆ ਕਰੋ ਕਿ ਕੋਈ ਗੱਲ ਨਹੀਂ ਭਾਈ, ਇਹਦਾ ਜਨਮ ਮਰਨ ਬਣਿਆ ਹੀ ਹੈ, ਬਸ ਮਰ ਗਿਆ, ਸਭ ਨੇ ਜਾਣਾ ਹੀ ਹੈ। ਉਦੋਂ ਇਹ ਸੋਚਿਆ ਕਰੋ, ਇਹ ਮਨਾ ਉੱਥੇ ਜੇ ਆਹ ਕੰਮ ਹੁੰਦਾ ਤੇ ਜਾਣਾ ਤਾਂ ਮੈਂ ਵੀ ਹੈ, ਤੇ ਮੇਰੇ ਨਾਲ ਵੀ ਇਹੀ ਕੰਮ ਹੋਊਗਾ। ਨਹੀਂ ਭਾਈ, ਤੇਰੇ ਨਾਲ ਨਹੀਂ ਹੋਣਾਗਾ। ਕਿਉਂ? ਜੇ ਤੂੰ ਸ਼ਬਦ ਦੀ ਕਮਾਈ ਕਰੇਗਾ, ਜੇ ਤੂੰ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਲੇਗਾ, ਫਿਰ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸਰਕਾਰ ਤੇਰੀ ਜ਼ਿੰਮੇਵਾਰੀ ਲੈ ਲਊਗੀ। ਫਿਰ ਸਾਧ ਸੰਗਤ ਜੀ ਉਹ ਦਰਗਾਹ ਦੇ ਵਿੱਚ ਆਪ ਸਾਧ ਸੰਗਤ ਜੀ ਤੈਨੂੰ ਬਾਹੋਂ ਫੜ ਕੇ ਲਿਜਾਣਗੇ ਦੇਵਤੇ, ਤੇ ਤੈਨੂੰ ਜਮਾਂ ਦੀਆਂ ਮਾਰਾਂ ਤੋਂ ਛੁਡਾ ਦੇਣਗੇ। ਤੇ ਭਾਈ ਜੇ ਤੂੰ ਨਾਮ ਨਹੀਂ ਜਪਣਾਗਾ ਗੁਰੂ ਦੇ ਪਿਆਰਿਓ, ਨਾਮ ਨਹੀਂ ਜਪਦਾਗਾ, ਚੰਗੇ ਕੰਮ ਨਹੀਂ ਕਰਦਾਗਾ, ਕਿਸੇ ਦੇ ਉੱਤੇ ਦਇਆ ਨਹੀਂ ਕਰਦਾਗਾ, ਕਿਸੇ ਦੇ ਉੱਤੇ ਤਰਸ ਨਹੀਂ ਕਰਦਾਗਾ, ਫਿਰ ਇਹ ਸਮਝ ਲਾ ਕਿ ਕਬੀਰ ਜਮ ਕਾ ਠੀਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਇੱਕ ਜੋ ਸਾਧੂ ਮੋਹਿ ਮਿਲਿਓ ਤੈਨ ਲਿਆ ਅੰਚਲ ਲਾਏ। ਫਿਰ ਤਾਂ ਭਾਈ ਇਹ ਸਮਝ ਕਿ ਜਮ ਕਾ ਠੀਂਗਾ ਬੁਰਾ ਹੈ। ਝੱਲੀ ਜਾਣੀ ਨਾ ਜਮਾਂ ਦੀ ਬੁਰੀ ਮਾਰ ਓਏ ਮਨਾ, ਝੱਲੀ ਜਾਣੀ ਨਾ।
ਝੱਲੀ ਜਾਣੀ ਨਾ ਜਮਾਂ ਦੀ ਬੁਰੀ ਮਾਰ ਓਏ ਮਨਾ, ਝੱਲੀ ਜਾਣੀ ਨਾ, ਝੱਲੀ ਜਾਣੀ ਨਾ ਜਮਾਂ ਦੀ ਬੁਰੀ ਮਾਰ ਓਏ ਮਨਾ, ਝੱਲੀ ਜਾਣੀ ਨਾ, ਝੱਲੀ ਜਾਣੀ ਨਾ ਜਮਾਂ ਦੀ ਬੁਰੀ ਮਾਰ ਓਏ ਮਨਾ, ਝੱਲੀ ਜਾਣੀ ਨਾ। ਸਾਧ ਸੰਗਤ ਜੀ, ਫਿਰ ਆਪਣੇ ਕੋਲੋਂ ਜਮਾਂ ਦੀ ਮਾਰ ਨਹੀਂ ਝੱਲ ਹੋਣੀਗੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਆ, ਕਹਿੰਦੇ ਭਾਈ ਤੂੰ ਸ਼ਬਦ ਦੀ ਕਮਾਈ ਕਰ, ਤੂੰ ਸ਼ਬਦ ਦੀ ਕਮਾਈ ਕਰ ਲਾ, ਪਰਮਾਤਮਾ ਅੰਗ ਸੰਗ ਹੋ ਕੇ ਸ਼ਹੀਦੀ ਪਹਿਰੇ ਲਾ ਕੇ ਸਾਧ ਸੰਗਤ ਜੀ ਨਾਲ ਜਾਣਗੇ, ਸੱਚੇ ਪਾਤਸ਼ਾਹ ਜੀ ਸ਼ਹੀਦੀ ਪਹਿਰੇ ਲਾਉਣਗੇ, ਹਰ ਇੱਕ ਤੇਰੀਆਂ ਕਾਮਨਾ ਪੂਰੀਆਂ ਕਰਨਗੇ ਸਾਧ ਸੰਗਤ ਜੀ। ਬਸ ਇੱਕ ਹੀ ਤਰੀਕਾ ਸਾਧ ਸੰਗਤ ਜੀ, ਤੂੰ ਗੁਰੂ ਪਾਤਸ਼ਾਹ ਜੀ ਦੀ ਬਾਣੀ ਕੋਲੇ ਰੱਖ। ਇਹ ਜਿਹੜੀ ਪੂੰਜੀ ਆ ਸਾਧ ਸੰਗਤ ਜੀ, ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ, ਤੂੰ ਨਾਮ ਦੀ ਪੂੰਜੀ ਸਾਧ ਸੰਗਤ ਜੀ ਪੱਲੇ ਬੰਨ੍ਹ ਲੈ, ਪੂੰਜੀ ਰਾਮ ਨਾਮ ਦੀ ਪੱਲੇ ਬੰਨ੍ਹ ਲੈ, ਪੂੰਜੀ ਰਾਮ ਨਾਮ ਦੀ ਉਹ ਪੱਲੇ ਬੰਨ੍ਹ ਲੈ, ਪੂੰਜੀ ਰਾਮ ਨਾਮ ਦੀ ਝੋਲੀ ਬੰਨ੍ਹ ਲੈ, ਪੂੰਜੀ ਰਾਮ ਨਾਮ ਦੀ। ਸਾਧ ਸੰਗਤ ਜੀ, ਜਦੋਂ ਤੇਰੇ ਕੋਲੇ ਨਾਮ ਦੀ ਕਮਾਈ ਹੋਈ, ਉਹ ਦਰਗਾਹ ਦੇ ਵਿੱਚ ਤੂੰ ਸਾਧ ਸੰਗਤ ਜੀ, ਸਾਧ ਸੰਗਤ ਜੀ ਸੁਰਖ ਰੂਪ ਹੋ ਕੇ ਜਾਵੇਂਗਾ, ਧੌਣ ਉੱਚੀ ਕਰਕੇ ਜਾਏਗਾ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਰਸਤਿਆਂ ਦੇ ਵਿੱਚ ਵੀ ਸਾਧ ਸੰਗਤ ਜੀ ਸਲਾਮਾਂ ਹੋਣਗੀਆਂ ਗੁਰੂ ਦੇ ਪਿਆਰਿਓ। ਪਰ ਜੇ ਸਾਧ ਸੰਗਤ ਜੀ ਤੂੰ ਨਾਮ ਨਾ ਜਪਿਆ, ਕਿਸੇ ਤੇ ਦਇਆ ਨਾ ਕੀਤੀ, ਕਿਸੇ ਤੇ ਤਰਸ ਨਾ ਕੀਤਾ, ਤੇ ਫਿਰ ਇਹੋ ਹੀ ਸਾਧ ਸੰਗਤ ਜੀ ਗੱਲ ਮਨ ਦੇ ਵਿੱਚ ਬਿਠਾ ਕੇ ਰੱਖੀ, ਕਬੀਰ ਜਮ ਕਾ ਠੀਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਸਾਧ ਸੰਗਤ ਜੀ ਉੱਥੇ ਜਮਾਂ ਦੀਆਂ ਮਾਰਾਂ ਪੈਂਦੀਆਂ। ਸਾਧ ਸੰਗਤ ਜੀ ਕਦੀ ਇਲਾਹਣੀਆਂ ਦਾ ਪਾਠ ਸਾਧ ਸੰਗਤ ਜੀ ਆਪਾਂ ਸਰਵਣ ਕਰੀਏ, ਦਸ ਪੰਦਰਾਂ ਮਿੰਟ ਦਾ ਸਾਧ ਸੰਗਤ ਜੀ ਉਹ ਜਾਪ ਆ, ਗੁਰਬਾਣੀ ਹੈ। ਅਲਾਹਣੀਏ ਦਾ ਜਾਪ ਸਾਧ ਸੰਗਤ ਜੀ ਕਦੀ ਕਰਕੇ ਦੇਖਿਓ, ਤੁਹਾਨੂੰ ਸਾਧ ਸੰਗਤ ਜੀ ਅੱਖਾਂ ਖੁੱਲ੍ਹ ਜਾਣਗੀਆਂ ਤੁਹਾਡੀਆਂ ਗੁਰੂ ਦੇ ਪਿਆਰਿਓ। ਆਓ ਪਿਆਰਿਓ, ਆਪਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਾਨੂੰ ਇਹਨਾਂ ਜੰਜਾਲਾਂ ਚੋਂ ਕੱਢਣਾ ਚਾਹੁੰਦੇ ਆ। ਆਪਾਂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਦਿਆਲੂ ਕਿਰਪਾਲੂ, ਹੇ ਤੇਗ ਦੇ ਧਨੀ, ਸ਼ਹੀਦਾਂ ਦੇ ਸਰਤਾਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਜੇ ਸਾਡੀ ਝੋਲੀ ਦੇ ਵਿੱਚ ਹੁਕਮ ਪਾਇਆ ਫਿਰ ਇੱਕ ਕੰਮ ਕਰ ਦਿਓ ਮਹਾਰਾਜ ਜੀ, ਜੇ ਸਾਡੇ ਤੇ ਤਰਸ ਕਰਦੇ ਆ ਇੱਕ ਕੰਮ ਕਰ ਦਿਓ ਮਹਾਰਾਜ ਜੀ, ਤੁਸੀਂ ਸਾਡੇ ਉੱਤੇ ਸੱਚੇ ਪਾਤਸ਼ਾਹ ਜੀ ਆਪਣੇ ਹੱਥ ਦੇ ਨਾਲ ਇਹੋ ਜਿਹੀ ਦ੍ਰਿਸ਼ਟੀ ਪਾ ਦਿਓ, ਇਹੋ ਜਿਹੀ ਨੇਤਰਾਂ ਦੇ ਨਾਲ ਦ੍ਰਿਸ਼ਟੀ ਪਾ ਦਿਓ, ਸਾਡੇ ਸਿਰ ਦੇ ਉੱਤੇ ਹੱਥ ਰੱਖ ਦਿਓ ਕਿ ਜਿਹੜਾ ਤੁਹਾਡਾ ਸ਼ਬਦ ਮਹਾਰਾਜ ਜੀ ਅੱਜ ਇਹ ਗਾਇਨ ਕੀਤਾ ਇਹ ਸਾਡੀ ਸੁਰਤ ਦੇ ਵਿੱਚ ਸਮਾ ਜਾਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਫੇਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਬਸ ਇੱਕੋ ਹੀ ਗੱਲ ਕਿਹਾ ਕਰੋ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੂੰ ਇੱਕੋ ਹੀ ਗੱਲ ਕਹਿ ਦਿਆ ਕਰੋ, ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ, ਪਾਤਸ਼ਾਹ ਜੀ ਮੈਨੂੰ ਆਪਣਾ ਬਣਾ ਲਓ। ਆ ਘਰ ਆ, ਬਾਹਰ ਆ, ਪੈਲੀ ਆ, ਜ਼ਮੀਨ ਦਾਤ ਸੱਚੇ ਪਾਤਸ਼ਾਹ ਜਾਇਦਾਦ ਹੈ, ਬੱਚੇ ਹੈ, ਜਿਤਨਾ ਵੀ ਪਰਿਵਾਰ ਆ ਪਾਤਸ਼ਾਹ ਜੀ ਇਹ ਤੁਹਾਡਾ ਹੀ ਆ, ਸਾਡਾ ਕੁਛ ਨਹੀਂ। ਕਬੀਰ ਮੇਰਾ ਮੁਝ ਮੈਂ ਕੁਛ ਨਾਹੀ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਤੇ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਕਰੋ ਮਹਾਰਾਜ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਮੋਹਰਾਂ ਕਰਨ, ਮਿਹਰ ਕਰਨਗੇ ਸਾਧ ਸੰਗਤ ਜੀ, ਮਾਫ ਕਰਨਾ। ਆਓ ਸੰਗਤ ਜੀ, ਇਸ ਤਰ੍ਹਾਂ ਹੀ ਆਪਾਂ ਸੰਗਤ ਕਰਦੇ ਰਿਹਾ ਕਰੀਏ। ਵੱਧ ਤੋਂ ਵੱਧ ਸਾਧ ਸੰਗਤ ਜੀ ਹੁਕਮਨਾਮਿਆਂ ਨੂੰ ਗਾਂਹ ਦੀ ਗਾਂਹ ਭੇਜਿਆ ਕਰੋ ਗੁਰੂ ਦੇ ਪਿਆਰਿਓ, ਤੁਹਾਨੂੰ ਵੀ ਕੋਈ ਸੀਸ ਦੇਊਗਾ, ਕੀ ਪਤਾ ਤੁਹਾਡੀ ਸਾਧ ਸੰਗਤ ਜੀ ਗਾਂਹ ਇਹ ਭੇਜੀ ਹੋਈ ਵੀਡੀਓ ਸਾਧ ਸੰਗਤ ਜੀ ਕਿਸੇ ਦਾ ਸਾਧ ਸੰਗਤ ਜੀ ਟੁੱਟਿਆ ਹੋਇਆ ਮਨ ਸਾਧ ਸੰਗਤ ਜੀ ਜੋੜ ਦੇਵੇ, ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜ ਦੇਵੇ। ਆਓ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ, ਸ਼ਬਦ ਦੇ ਨਾਲ ਜੁੜੀਏ, ਤਾਂ ਹੀ ਸਾਧ ਸੰਗਤ ਜੀ ਸਾਡੇ ਖੰਡੇ ਵਾਲੇ ਬਾਪੂ ਜੀ ਸਾਡੇ ਤੇ ਦਿਆਲ ਹੋਣਗੇ ਗੁਰੂ ਦੇ ਪਿਆਰਿਓ, ਤਾਂ ਹੀ ਖੁਸ਼ ਹੋਣਗੇ, ਤਾਂ ਹੀ ਮਾਲਕ ਖੁਸ਼ ਹੋਣਗੇ। ਅੱਜ ਦਸ ਪਾਤਸ਼ਾਹੀਆਂ ਦੇ ਵਿੱਚੋਂ ਸਾਧ ਸੰਗਤ ਜੀ ਜਿਹੜੇ ਗੁਰੂ ਸਾਹਿਬ ਜੀ ਦੇ ਮਰਜ਼ੀ ਦਰਸ਼ਨ ਕਰ ਲਓ ਸਾਧ ਸੰਗਤ ਜੀ, ਜਿਹੜੇ ਭਗਤ ਦੇ ਮਰਜ਼ੀ ਦਰਸ਼ਨ ਕਰ ਲਓ। ਹਿੰਦੂ ਵੀਰ ਸਾਧ ਸੰਗਤ ਜੀ ਜੇ ਆਪਣੇ ਰਾਮ ਦੇ ਦਰਸ਼ਨ ਕਰਨਾ ਚਾਹੁੰਦੇ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਧ ਸੰਗਤ ਜੀ ਰਾਮ ਭਗਵਾਨ ਦੇ ਦਰਸ਼ਨ ਵੀ ਹੋ ਜਾਣਗੇ ਸਾਧ ਸੰਗਤ ਜੀ, ਕ੍ਰਿਸ਼ਨ ਭਗਵਾਨ ਦੇ ਦਰਸ਼ਨ ਵੀ ਹੋ ਜਾਣਗੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਉੱਥੇ ਸਭ ਗੁਰੂ ਪਾਤਸ਼ਾਹ ਜੀ ਇੱਕ ਹੈ ਸਾਧ ਸੰਗਤ ਜੀ, ਜੋਤ ਇੱਕ ਹੈ, ਉਹ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ ਇੱਕ ਹੈ ਸਾਧ ਸੰਗਤ ਜੀ, ਉਹ ਦੂਜਾ ਨਹੀਂ। ਦੂਜਾ ਕਾਹੇ ਸਿਮਰਿਆ ਜੰਮੇ ਤੇ ਮਰ ਜਾਏ, ਇੱਕੋ ਹੀ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਸਾਧ ਸੰਗਤ ਜੀ ਸਾਰੀਆਂ ਦਿਸ਼ਾ ਦੇ ਵਿੱਚ ਉਹ ਪਰਮਾਤਮਾ ਆਪ ਹੀ ਹੈ। ਰਾਮਾ ਬੋਲੇ ਰਾਮਾ ਬੋਲੇ ਰਾਮ ਬੋਲਦਾ, ਸਾਰੀਆਂ ਦਿਸ਼ਾ ਦੇ ਵਿੱਚ ਮੇਰਾ ਰਾਮ ਬੋਲਦਾ। ਰਾਮਾ ਬੋਲੇ ਰਾਮਾ ਬੋਲੇ ਰਾਮ ਬੋਲਦਾ, ਸਾਰੀਆਂ ਦਿਸ਼ਾ ਦੇ ਵਿੱਚ ਮੇਰਾ ਰਾਮ ਬੋਲਦਾ।
ਐਂ ਕਰਕੇ ਗੁਰੂ ਸਾਹਿਬ ਜੀ ਸਮਝਾਉਂਦੇ ਆ ਸਾਧ ਸੰਗਤ ਜੀ, ਕਣ ਕਣ ਦੇ ਵਿੱਚ ਸਾਧ ਸੰਗਤ ਜੀ ਸਮਾਇਆ ਹੋਇਆ ਪ੍ਰਮਾਤਮਾ ਰਾਮ, ਉਹ ਸਾਰੇ ਰਮਿਆ ਹੋਇਆ ਰਾਮ ਸਾਧ ਸੰਗਤ ਜੀ, ਉਹਨੂੰ ਅਸੀਂ ਧਿਆਈਏ। ਇਹ ਰਾਮ ਨਹੀਂ ਸਾਧ ਸੰਗਤ ਜੀ ਜਿਹਨੇ ਰਾਵਣ ਨੂੰ ਮਾਰਿਆ, ਇਹ ਰਾਮ ਨਹੀਂ। ਇਹ ਸਾਧ ਸੰਗਤ ਜੀ ਉੱਥੇ ਉਹ ਰਾਮ ਦੀ ਗੱਲ ਕੀਤੀ ਗਈ ਹੈ ਜਿਹੜਾ ਸਾਧ ਸੰਗਤ ਜੀ ਸਾਰੀ ਬਨਸਪਤੀ ਦੇ ਵਿੱਚ ਸਾਧ ਸੰਗਤ ਜੀ ਸਾਰੀ ਸਾਧ ਸੰਗਤ ਜੀ ਬਨਸਪਤੀ ਦੇ ਵਿੱਚ ਜਰੇ ਜਰੇ ਵਿੱਚ ਕਣ ਕਣ ਦੇ ਵਿੱਚ ਸਮਾਇਆ ਹੋਇਆ ਰਾਮ ਹੈ, ਜਿਹਨੂੰ ਇੱਕੋ ਹੀ ਸਾਧ ਸੰਗਤ ਜੀ ਨੰਬਰ ਵਨ ਦੇ ਵਿੱਚ ਆਪਾਂ ਬੋਲਦੇ ਹਾਂ ਇੱਕ ਓੰਕਾਰ। ਸਾਧ ਸੰਗਤ ਜੀ ਇੱਕੋ ਹੀ ਓੰਕਾਰ ਆ ਸੱਚੇ ਪਾਤਸ਼ਾਹ, ਉਹ ਅੰਤਰਜਾਮੀ ਸੱਚੇ ਪਾਤਸ਼ਾਹ ਸਾਨੂੰ ਆਪਣੇ ਲੜ ਲਾਈ ਰੱਖੇ। ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ। ਧੰਨਵਾਦੀਆਂ ਸੰਗਤਾਂ ਦੇ ਸਾਧ ਸੰਗਤ ਜੀ ਜਿਹੜੀਆਂ ਇਹੋ ਜਿਹੇ ਸਾਧ ਸੰਗਤ ਜੀ ਪ੍ਰੋਗਰਾਮ ਉਲੀਕਦੀਆਂ, ਤਾਂ ਬਹੁਤ ਧੰਨਵਾਦ ਇਸ ਪਰਿਵਾਰ ਦਾ ਸਾਧ ਸੰਗਤ ਜੀ, ਮਾਲਕ ਕਿਰਪਾ ਕਰਨ। ਆਓ ਬੁਲਾਈਏ ਸਾਧ ਸੰਗਤ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।